ਸਿਆਸਤ ਅਕਸਰ ਹੀ ਦਿਲਚਸਪ ਹੁੰਦੀ ਹੈ। ਬੇਸ਼ੱਕ ਸਿਆਸਤ ਦੇ ਵਿੱਚ ਵਾਪਰਨ ਵਾਲੀਆਂ ਘਟਨਾਵਾਂ ਖਤਰਨਾਕ ਹੁੰਦੀਆਂ ਨੇ। ਸਿਆਸਤ ਦੇ ਵਿੱਚ ਕੌਣ ਕਿਸ ਦੇ ਨਾਲ ਚੱਲਿਆ ਜਾਵੇ, ਕਿਹੜਾ ਬੰਦਾ ਕਿਸ ਪਾਰਟੀ ਦੇ ਵਿੱਚ ਸ਼ਾਮਲ ਹੋ ਜੇ, ਕੌਣ ਕਿਹਦੇ ਨਾਲ ਤੁਰਦਾ ਬਣੇ, ਕੌਣ ਕਦ ਕਾਂਗਰਸ ਜੁਆਇਨ ਕਰ ਲਵੇ, ਕੌਣ ਸ਼੍ਰੋਮਣੀ ਅਕਾਲੀ ਦਲ ਛੱਡ ਦੇਵੇ, ਕੌਣ ਆਮ ਆਦਮੀ ਪਾਰਟੀ ਦੇ ਨਾਲ ਖੜ੍ਹ ਜੇ ਤੇ ਅਖੀਰ ਦੇ ਵਿੱਚ ਜਾ ਕੇ ਸਾਰੇ ਬੀਜੇਪੀ ਦੇ ਵਿੱਚ ਟਿਕ ਜਾਣ। ਇਹ ਘਟਨਾਵਾਂ ਬੜੀਆਂ ਹੀ ਦਿਲਚਸਪ ਹੁੰਦੀਆਂ ਨੇ। ਤੁਸੀਂ ਅਕਸਰ ਹੀ ਦੇਖਿਆ ਹੋਊਗਾ ਕਿ ਜਿਹੜੇ ਵੱਡੇ ਵੱਡੇ ਸਿਆਸਤਦਾਨ ਇੱਕ ਦੂਜੇ ਨੂੰ ਗਾਲਾਂ ਕੱਢਦੇ ਨੇ, ਇੱਕ ਦੂਜੇ ਨੂੰ ਚੋਰ, ਠੱਗ ਸਭ ਕੁਝ ਕਹਿੰਦੇ ਨੇ, ਲੁਟੇਰੇ ਤੱਕ, ਉਹ ਕਿਵੇਂ ਫਿਰ ਉਹੀ ਪਾਰਟੀਆਂ ਜੁਆਇਨ ਕਰ ਜਾਂਦੇ ਨੇ। ਜਿਹੜੇ ਕਾਂਗਰਸ ਦੇ ਲੀਡਰ ਬੀਜੇਪੀ ਨੂੰ ਗਾਲਾਂ ਕੱਢਦੇ ਸੀ, ਉਹਨਾਂ ਚੋਂ ਕਿੰਨੇ ਚਲੇ ਗਏ ਬੀਜੇਪੀ ਦੇ ਵਿੱਚ? ਕਈ ਛੱਡ ਕੇ ਵੀ ਆ ਗਏ। ਜਿਹੜੇ ਕਾਂਗਰਸ ਨੂੰ ਗਾਲਾਂ ਕੱਢਦੇ ਸੀ ਹੋਰ ਪਾਰਟੀਆਂ ਦੇ ਲੀਡਰ, ਉਹ ਕਾਂਗਰਸ ਜੁਆਇਨ ਕਰ ਜਾਂਦੇ ਨੇ। ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਗਾਲਾਂ ਕੱਢਦੇ ਸੀ, ਉਹ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰ ਜਾਂਦੇ ਨੇ। ਯਾਨੀ ਕਿ ਸਿਆਸਤ ਦੇ ਵਿੱਚ ਕਿਸੇ ਦੀ ਕੋਈ ਵਿਚਾਰਧਾਰਾ, ਜਾਂ ਮੈਂ ਇਸ ਤੋਂ ਥੋੜ੍ਹਾ ਜਿਹਾ ਸਖਤ ਸ਼ਬਦ ਵਰਤਾਂ ਕਿ ਸਿਆਸਤ ਦੇ ਵਿੱਚ ਕਿਸੇ ਦਾ ਕੋਈ ਧਰਮ ਨਹੀਂ ਹੁੰਦਾ। ਧਰਮ ਜੇਕਰ ਹੁੰਦਾ ਤਾਂ ਉਹ ਕੁਰਸੀ ਹੈ। ਹੋ ਸਕਦਾ ਕੋਈ ਸਿਆਸਤਦਾਨ ਹੋਵੇ ਜਿਹੜਾ ਕੁਰਸੀ ਦਾ ਮੋਹ ਘੱਟ ਕਰਦਾ ਹੋਵੇ, ਨਹੀਂ ਜ਼ਿਆਦਾਤਰ ਤਾਂ ਸਿਆਸਤਦਾਨ ਕੁਰਸੀ ਲੱਭਦੇ ਲੱਭਦੇ, ਕੁਰਸੀ ਭਾਲਦੇ ਭਾਲਦੇ ਪਤਾ ਨਹੀਂ ਆਖਰ ਕੀ ਕੀ ਆਪਣੇ ਕਹੇ ਹੋਏ ਜਿਹੜੇ ਬੋਲ ਹੈ ਉਹਨਾਂ ਨੂੰ ਭੁੱਲ ਕੇ ਫਿਰ ਜਿਹੜੀਆਂ ਮੌਜੂਦਾ ਧਿਰਾਂ ਹੁੰਦੀਆਂ ਨੇ ਉਹਨਾਂ ਧਿਰਾਂ ਦੇ ਸਿਆਸੀ ਰਥ ਦੇ ਉੱਤੇ ਸਵਾਰ ਹੋ ਜਾਂਦੇ ਨੇ। ਆਪਣੇ ਸਾਹਮਣੇ ਹੀ ਸਭ ਕੁਛ ਹੈ ਤੇ ਹੁਣ ਵੀ ਬੜਾ ਕੁਛ ਸਿਆਸਤ ਦੇ ਵਿੱਚ ਵਾਪਰ ਰਿਹਾ। ਬਿਕਰਮ ਸਿੰਘ ਮਜੀਠੀਆ, ਐਸ I T ਨੇ ਮਜੀਠੀਆ ਤੋਂ ਛੇ ਘੰਟੇ ਪਟਿਆਲਾ ਦੇ ਵਿੱਚ ਪੁੱਛਗਿੱਛ ਕੀਤੀ। ਸੋ ਬੜੇ ਗੱਜ ਵੱਜ ਕੇ ਸ਼੍ਰੋਮਣੀ ਅਕਾਲੀ ਦਲ ਉੱਥੇ ਗਿਆ, ਬਾਅਦ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਤੇ ਆਪਣੇ ਹੀ ਲਹਿਜੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੇ ਤਮਾਮ ਨਿਸ਼ਾਨੇ ਜਿਹੜੇ ਹੈਗੇ ਨੇ ਉਹ ਆਮ ਆਦਮੀ ਪਾਰਟੀ ਦੇ ਉੱਪਰ ਸਾਧੇ, ਕਰੜੇ ਹੱਥੀਂ ਲਿਆ ਆਮ ਆਦਮੀ ਪਾਰਟੀ ਨੂੰ ਤੇ ਇਹ ਵੀ ਕਿਹਾ ਕਿ ਸ਼ਹੀਦੀ ਸਪਤਾਹ ਲੰਘ ਜਾਣ ਦਿਓ, ਅਸੀਂ ਤੁਹਾਡੇ ਤੇ ਹੋਰ ਹਮਲੇ ਕਰਾਂਗੇ, ਹੋਰ ਅਟੈਕ ਕਰਾਂਗੇ, ਅਸੀਂ ਤਾਂ ਲੋਕਾਂ ਦੇ ਨਾਲ ਖੜ੍ਹਾਂ। ਦੂਜੇ ਪਾਸੇ ਅਰਵਿੰਦ ਕੇਜਰੀਵਾਲ ਨੂੰ ਈਡੀ ਨੇ ਫਿਰ ਇੱਕੀ ਦਸੰਬਰ ਨੂੰ ਤਲਬ ਕਰ ਲਿਆ। ਅਰਵਿੰਦ ਕੇਜਰੀਵਾਲ ਨੂੰ ਇੱਕੀ ਦਸੰਬਰ ਨੂੰ ਨੋਟਿਸ ਭੇਜ ਕੇ ਫਿਰ ਬੁਲਾਵਾ ਦਿੱਤਾ ਈਡੀ ਨੇ ਕਿ ਆਓ। ਮਾਮਲਾ ਕੀ ਹੈ? ਮਾਮਲਾ ਹੈਗਾ ਲਿਕਰ ਪਾਲਿਸੀ ਦਾ। ਲਿਕਰ ਪਾਲਿਸੀ ਦਾ ਮਾਮਲਾ ਜਿਹਦੇ 'ਚ ਮਨੀਸ਼ ਸਿਸੋਦੀਆ, ਸੰਜੇ ਸਿੰਘ ਉਹ ਸਾਰੇ ਗ੍ਰਿਫਤ ਦੇ ਘੇਰੇ ਦੇ ਵਿੱਚ ਨੇ, ਜੇਲ੍ਹ ਦੇ ਅੰਦਰ ਬੈਠੇ ਨੇ। ਹੁਣ ਅਰਵਿੰਦ ਕੇਜਰੀਵਾਲ ਨੂੰ ਈਡੀ ਨੇ ਇੱਕ ਵਾਰ ਫਿਰ ਬੁਲਾਇਆ। ਪਹਿਲਾਂ ਵੀ ਕਰ ਵਾਰ ਸੰਮਣ ਭੇਜਿਆ ਗਿਆ ਸੀ, ਨੋਟਿਸ ਜਾਰੀ ਕੀਤਾ ਗਿਆ ਸੀ। ਉਦੋਂ ਚੋਣ ਪ੍ਰਚਾਰ ਦੇ ਵਿੱਚ ਵਿਅਸਤ ਹੋਣ ਦੀ ਗੱਲ ਕਰਕੇ ਅਰਵਿੰਦ ਕੇਜਰੀਵਾਲ ਸਾਹਿਬ ਸ਼ਾਮਲ ਨਹੀਂ ਸੀ ਹੋਏ ਤੇ ਹੁਣ ਇੱਕ ਵਾਰ ਫਿਰ ਈਡੀ ਨੇ ਜਿਹੜਾ ਹੈਗਾ ਉਹ ਸੱਦਾ ਦਿੱਤਾ। ਇਹ ਗੱਲ ਦਿਲਚਸਪ ਇਸ ਕਰਕੇ ਵੀ ਬਣ ਜਾਂਦੀ ਹੈ, ਬਿਕਰਮ ਸਿੰਘ ਮਜੀਠੀਆ ਕਹਿੰਦੇ ਕਿ ਸਿੱਟ ਨੇ ਮੈਨੂੰ ਬੁਲਾਇਆ, ਸਿੱਟ ਨੇ ਮੈਨੂੰ ਬੁਲਾਇਆ, ਮੈਂ ਆ ਗਿਆ, ਮੈਂ ਡਰਿਆ ਨਹੀਂ ਸਿੱਟ ਤੋਂ। ਦੂਜੇ ਪਾਸੇ ਉਹ ਕਹਿੰਦੇ ਕਿ ਅਰਵਿੰਦ ਕੇਜਰੀਵਾਲ ਤਾਂ ਡਰ ਰਹੇ ਨੇ ਈਡੀ ਦੇ ਸਾਹਮਣੇ ਪੇਸ਼ ਹੋਣ ਤੋਂ। ਜੇਕਰ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਡਰ ਲੱਗਦਾ ਤਾਂ ਮੈਂ ਬਾਂਹ ਫੜ ਕੇ ਲੈ ਜਾਂਦਾ ਅਰਵਿੰਦ ਕੇਜਰੀਵਾਲ ਸਾਹਿਬ ਦੀ ਕਿ ਆਓ ਭਾਈ ਸੱਚ ਦਾ ਸਾਹਮਣਾ ਕਰੋ, ਹੁਣ ਤੁਸੀਂ ਡਰੋ ਨਾ।
ਬਿਕਰਮ ਸਿੰਘ ਮਜੀਠੀਆ ਕਹਿੰਦੇ ਕਿ ਮੈਂ ਇੱਕ ਬੇਟੀ ਨਾਲ ਖੜ੍ਹ ਗਿਆ, ਮਾਨ ਸਾਹਿਬ ਸਿਰ ਦੀ ਜਿਹੜੀ ਵੀਡੀਓ ਆਈ ਸੀ ਮਾਨ ਸਾਹਿਬ ਦੀ ਬੇਟੀ ਦੀ, ਕਿ ਮੈਂ ਉਹਨਾਂ ਦੇ ਨਾਲ ਖੜ੍ਹ ਗਿਆ, ਇਸ ਕਰਕੇ ਮੈਨੂੰ ਜਿਹੜਾ ਹੈਗਾ ਨਿੱਜੀ ਟਾਰਗੇਟ ਕੀਤਾ ਜਾ ਰਿਹਾ, ਪਰ ਮੈਂ ਭੱਜੂਗਾ ਨਹੀਂ, ਮੈਂ ਤਾਂ ਖੜੂੰਗਾ। ਕੇਜਰੀਵਾਲ ਸਾਹਿਬ ਦੀ ਕਹਿੰਦੇ ਕਿ ਮੈਂ ਬਾਂਹ ਫੜ ਕੇ ਲੈ ਜਾਊਂਗਾ ਉੱਥੇ ਤੱਕ, ਈਡੀ ਤੱਕ। ਸੋ ਇਹ ਗੱਲਾਂ ਬੜੀਆਂ ਦਿਲਚਸਪ ਮੋੜ ਦੇ ਵਿੱਚ ਵਾਪਰਨੀਆਂ ਨੇ ਦੋਸਤੋ। ਹੁਣ ਵੇਖਣ ਵਾਲਾ ਹੋਊਗਾ ਕਿ ਅਰਵਿੰਦ ਕੇਜਰੀਵਾਲ ਬਾਂਹ ਫੜਾਉਂਦੇ ਨੇ ਬਿਕਰਮ ਸਿੰਘ ਮਜੀਠੀਆ ਨੂੰ ਜਾਂ ਇਕੱਲੇ ਹੀ ਜਾ ਕੇ ਉਹ ਸਾਹਮਣੇ ਪੇਸ਼ ਹੁੰਦੇ ਨੇ, ਸਾਰੀ ਗੱਲਾਂ ਬਾਤਾਂ ਰੱਖਦੇ ਨੇ।